ਪੰਚਕੂਲਾ ਨਿਵਾਸੀਆਂ ਦੇ ਵਿਰੋਧ ਕਾਰਨ ਅੰਬਾਂ ਦੇ ਬਾਗਾਂ ਦੀ ਨਿਲਾਮੀ ਰੱਦ ਹੋ ਗਈ ਹੈ। ਹਰਿਆਣਾ ਸ਼ਹਿਰੀ ਵਿਕਾਸ ਅਧਿਕਾਰ ਯਾਨੀ ਕਿ HSVP ਨੇ ਸਥਾਨਕ ਨਿਵਾਸੀਆਂ ਦੇ ਵਿਰੋਧ ਤੋਂ ਬਾਅਦ ਸੈਕਟਰ 20 ਦੇ ਵਿੱਚ ਇੱਕ ਅੰਬ ਦੇ ਬਾਗ ਦੇ 14.55 ਏਕੜ ਹਿੱਸੇ ਦੀ ਨਿਲਾਮੀ ਨੂੰ ਰੱਦ ਕਰ ਦਿੱਤਾ ਹੈ। ਐਤਵਾਰ ਨੂੰ ਹੋਣ ਵਾਲੀ ਨਿਲਾਮੀ ਬੋਲੀ ਦੀ ਅਣਹੋਂਦ ਕਾਰਨ ਰੋਕ ਦਿੱਤੀ ਗਈ ਸੀ। ਸੈਕਟਰ 20 ਦੇ ਵਸਨੀਕ ਨਿਲਾਮੀ ਦਾ ਸਖਤ ਵਿਰੋਧ ਕਰ ਰਹੇ ਸਨ। ਵਸਨੀਕਾਂ ਦਾ ਕਹਿਣਾ ਹੈ ਕਿ ਬਗੀਚਾ ਇੱਕ ਮਹੱਤਵਪੂਰਨ ਥਾਂ ਹੈ ਜੋ ਕਿ ਮੋਰ ਸਮੇਤ ਸਥਾਨਕ ਜੈਵ ਵਿਭਿੰਨਤਾ ਦਾ ਸਮਰਥਨ ਕਰਦੀ ਹੈ। ਜ਼ਿਕਰਯੋਗ ਹੈ ਕਿ ਇਹ ਇਲਾਕਾ ਲਗਭਗ 150 ਹਾਊਸਿੰਗ ਸੁਸਾਇਟੀਜ਼ ਦਾ ਘਰ ਹੈ, ਜਿਸ ਦੇ ਵਿੱਚ ਕਈ ਬਹੁ ਮੰਜ਼ਿਲਾ ਇਮਾਰਤਾਂ ਵੀ ਹਨ ਜੋ ਕਿ 20 ਏਕੜ ਦੇ ਵਿੱਚ ਫੈਲੇ ਹਰੇ ਭਰੇ ਅੰਬਾਂ ਦੇ ਬਾਗਾਂ ਦੇ ਨਾਲ ਘਿਰੀਆਂ ਹੋਈਆਂ ਹਨ। HSVP ਰਵਾਇਤੀ ਤੌਰ ਤੇ ਬਾਗ ਦੇ ਅੰਦਰ ਅੰਬ ਦੇ ਰੁੱਖਾਂ ਦੀ ਸਾਲਾਨਾ ਨਿਲਾਮੀ ਕਰਦਾ ਹੈ। ਹਾਲਾਂਕਿ ਹਾਊਸਿੰਗ ਡਿਵੈਲਪਮੈਂਟ ਦੇ ਲਈ ਜ਼ਮੀਨ ਦੀ ਨਿਲਾਮੀ ਕਰਨ ਦੇ ਹਾਲ ਹੀ ਦੇ ਫੈਸਲੇ ਨੂੰ ਮਹੱਤਵਪੂਰਨ ਵਿਰੋਧ ਦਾ ਸਾਹਮਣਾ ਕਰਨਾ ਪਿਆ। ਇਸ ਦੇ ਜਵਾਬ ਦੇ ਵਿੱਚ ਵਸਨੀਕਾਂ ਨੇ ਨਿਲਾਮੀ ਵਾਲੀ ਥਾਂ ਤੇ ਸ਼ਾਂਤ ਪ੍ਰਦਰਸ਼ਨ ਦੀ ਯੋਜਨਾ ਬਣਾਈ ਅਤੇ ਰਾਜ ਸਰਕਾਰ ਨੂੰ ਆਪਣੀਆਂ ਯੋਜਨਾਵਾਂ ਤੇ ਮੁੜ ਵਿਚਾਰ ਕਰਨ ਦੀ ਅਪੀਲ ਕੀਤੀ। ਸੇਵਾ ਮੁਕਤ ਸਰਕਾਰੀ ਅਧਿਕਾਰੀ ਅਤੇ ਸੈਕਟਰ 20 ਦੇ ਵਸਨੀਕ ਰਣਧੀਰ ਸਿੰਘ ਨੇ ਫਲਾਂ ਦੇ ਰੁੱਖਾਂ ਦੀ ਕਟਾਈ ਨਾਲ ਜੁੜੇ ਵਾਤਾਵਰਣ ਅਤੇ ਕਾਨੂੰਨੀ ਮੁੱਦਿਆਂ ਤੇ ਜ਼ੋਰ ਦਿੰਦੇ ਹੋਏ ਇਸ ਗੱਲ ਤੇ ਜ਼ੋਰ ਦਿੱਤਾ ਕਿ ਅਜਿਹੀਆਂ ਕਾਰਵਾਈਆਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਉਸਨੇ ਯਾਦ ਕੀਤਾ ਕਿ HSVP ਨੇ ਪਹਿਲੇ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ, ਫਲੈਟਾਂ ਅਤੇ ਵਪਾਰਕ ਸੰਸਥਾਵਾਂ ਦੇ ਲਈ ਬਾਗ ਦੇ ਹਿੱਸੇ ਨੂੰ ਵਿਕਸਿਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਨੂੰ ਵਿਰੋਧ ਪ੍ਰਦਰਸ਼ਨ ਅਤੇ ਸੂਚਨਾ ਦੇ ਅਧਿਕਾਰ RTI ਦੇ ਖੁਲਾਸੇ ਤੋਂ ਬਾਅਦ ਹੁਣ ਰੱਦ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਜੋ ਅੰਬਾਂ ਦਾ ਬਾਗ ਸੈਕਟਰ 20 ਦੇ ਵਿੱਚ ਸਥਿਤ ਹੈ, ਉਸ ਦੀ ਹਰ ਸਾਲ ਨਿਲਾਮੀ ਕੀਤੀ ਜਾਂਦੀ ਹੈ, ਪਰ ਇਸ ਵਾਰ ਸਥਾਨਕ ਨਿਵਾਸੀਆਂ ਦੇ ਵੱਲੋਂ, ਪੰਚਕੂਲਾ ਨਿਵਾਸੀਆਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਜਿਸ ਕਰਕੇ ਹੁਣ ਇਸ ਦੀ ਨਿਲਾਮੀ ਰੱਦ ਕਰ ਦਿੱਤੀ ਗਈ ਹੈ।